ਤੂੰ ਦੇ ਦਿੱਤਾ ਹੈ, ਤੂੰ ਦੇ ਦਿੱਤਾ ਹੈ।
ਯੈਸ।
ਮੈਂ ਨਹੀਂ ਦਿੱਤਾ ਹੈ। ਤੂੰ ਦੇ ਦਿੱਤਾ ਹੈ, ਹੁਣ ਇਹਨੂੰ ਮਾਰੀ ਮਰ ਲਾਣਾ ਹੈ। ਤੂੰ ਹੁਣੇ ਦੇ ਦਿੱਤਾ ਹੈ, ਤੂੰ ਹੁਣੇ ਦੇ ਦਿੱਤਾ ਹੈ, ਤੂੰ ਹੁਣੇ ਕੱਲ ਦਿੱਤਾ ਹੈ ਡੈਡੀ।
ਯੈਸ ਬੇਬੀ, ਆਤਮਾ ਹੁਣੇ ਹੁਣੇ ਉਹਦੇ ਪੇਟ 'ਚ। ਦੁਸ਼ਟ ਆਤਮਾ ਕਹਿੰਦੀ ਪਹਿਲਾਂ ਮੈਂ ਮਾਰਿਆ।
ਤੂੰ ਹੁਣੇ ਜਵਾਕ ਦੇ ਦਿੱਤਾ।
ਓ ਯੈਸ।
ਦੇ ਦਿੱਤਾ ਹੈ।
ਯੈਸ।
ਇਹਨੂੰ ਬੜੇ ਹਾਲ ਹੋ ਗਏ, ਨਹੀਂ ਹੋਣ ਦੇਣਾ ਹੈ।
ਕਿੰਨੇ ਸਾਲ ਤੋਂ?
ਬੜੇ ਹਾਲ ਹੋ ਗਏ ਨੇ।
ਕਿੰਨੇ ਸਾਲ ਤੋਂ ਬੱਚਾ ਨਹੀਂ ਹੋਣ ਦੇ ਰਿਹਾ?
ਹਾਲ ਹੋ ਕੇ ਰੁਲਦੀ ਫਿਰਦੀ ਹੈ।
ਹਾਂ।
ਮੈਂ ਇਹਨੂੰ ਬੜਾ ਰਲਾਇਆ।
ਹਾਂ।
ਇਹਨੂੰ ਕਲੋਨੀ ਘਰ ਦੀ ਬਣਾ ਦਿੱਤਾ। ਮੈਂ ਆਖਾ ਤੂੰ ਹੁਣ ਵੀ ਰੁਲੇਂਦੀ, ਤੈਨੂੰ ਹੁਣ ਵੀ ਨਹੀਂ ਦੇਣਾ।
ਪਰ ਹੁਣ
ਹੁਣ ਹੁਣੇ ਦੇ ਦਿੱਤਾ ਹੈ। ਹਾਲੇਲੂਇਆ।
ਬੇਬੀ, ਬੇਬੀ ਦੇ ਰਿਹਾ ਤੁਹਾਨੂੰ ਯਿਸੂ ਦੇ ਨਾਮ 'ਚ। ਉਹ ਖੁਸ਼ਖਬਰੀਆਂ ਦੇ ਰਿਹਾ ਤੁਹਾਨੂੰ। ਯੈਸ। ਸ਼ੈਤਾਨ ਚੀਖ ਰਿਹਾ ਕਿ ਮੈਂ ਤੇਰੇ ਕਿੰਨੇ ਸਾਲਾਂ ਤੋਂ ਨਹੀਂ ਹੋਣ ਦਿੱਤਾ, ਪਰ ਅੱਜ ਹੀ ਮਿਲ ਗਿਆ ਬੇਬੀ ਨੂੰ। ਯੈਸ। ਮਹਾਸਾਮਰਥ ਇੰਪਾਰਟ ਕਰਨਾ ਤੁਹਾਡੇ ਪੇਟ ਦੇ ਅੰਦਰ। ਗ੍ਰਹਿਣ ਕਰੋ ਜਿਹੜੇ ਸਵਾਗਤ ਕਰ ਰਹੇ ਆ।
ਤਾਰੀਫ ਕਰੋ, ਕਿਉਂਕਿ ਇਹ ਇਸ ਛੁਟਕਾਰੇ ਦੀ ਗੱਲ ਕਰ ਰਿਹਾ ਮੈਂ, ਕਿਉਂਕਿ ਇਹ ਪਰਿਵਾਰ ਕਿੰਨੇ ਚਿਰ ਤੋਂ ਬੇਬੀ ਨਹੀਂ ਸੀਗਾ?
ਪਾਪਾ ਜੀ ਨੂੰ ਜੈ ਮਸੀਹ, ਮੰਮਾ ਜੀ ਨੂੰ ਜੈ ਮਸੀਹ, ਆਈ ਹੋਈ ਸਾਰੀ ਕਲੀਸਿਆ ਨੂੰ ਜੈ ਮਸੀਹ।
ਅੱਜ ਦੀ ਵੀਡੀਓ ਦੇਖੀ ਹੈ ਤੁਸੀਂ ਆ?
ਹਾਂਜੀ।
ਅੱਛਾ।
ਪਾਪਾ ਜੀ, 2 ਸਾਲ ਤੋਂ ਬੇਬੀ ਨਹੀਂ ਸੀ। ਪਾਪਾ ਜੀ, ਜਦੋਂ ਅਸੀਂ ਪਹਿਲੇ ਸੰਡੇ ਆਏ ਤੇ ਪਾਪਾ ਜੀ ਤੁਸੀਂ ਸਾਡੇ ਤੇ ਲੇਹੰਡ ਕੀਤੀ ਤੇ ਸ਼ਬਦ ਦਿੱਤੇ ਕਿ ਤੁਸੀਂ ਬੇਬੀ ਦੇ ਕੱਪੜੇ ਲੈ ਜਾਓ, ਤੇ ਅਸੀਂ ਪਹਿਲੇ ਸੰਡੇ ਅਸੀਂ ਦੋਨੇ ਗਏ ਤੇ ਆਂਦੀ ਵਾਰ 10 ਵਜੇ ਘਰ ਆਏ ਤੇ ਬੇਬੀ ਦਾ ਸੂਟ ਲੈ ਕੇ ਆਏ। ਪਾਪਾ ਜੀ, ਜਦੋਂ ਅਸੀਂ ਸੂਟ ਲੈ ਕੇ ਆਏ ਨਾ ਬੇਬੀ ਦਾ, ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਮੈਂ ਬੇਬੀ ਲੈ ਕੇ ਆ ਗਈ ਹਾਂ।
ਅੱਛਾ।
ਪਹਿਲੇ ਸੰਡੇ ਹੀ। ਪਾਪਾ ਜੀ, ਜਦੋਂ ਅਸੀਂ ਲਗਾਤਾਰ, ਪਾਪਾ ਜੀ ਸ਼ਬਦ ਤੁਹਾਡੇ ਸੀ ਵੀ ਲਗਾਤਾਰ 7 ਸੰਡੇ ਆਓ, ਅਸੀਂ 5 ਸੰਡੇ ਗਿਆ ਤੇ ਬੇਬੀ ਰਿਸੀਵ ਹੋ ਗਿਆ ਸੀ। ਦੁਸ਼ਟ ਆਤਮਾ ਇਸ ਤਰ੍ਹਾਂ ਚੀਕ ਚੀਕ ਕੇ ਕਹਿੰਦਾ ਸੀ।
ਜਦੋਂ ਬੇਬੀ ਇੰਪਾਰਟ ਕੀਤਾ, ਡਿਲੀਵਰ ਕੀਤਾ ਗਰਭ ਨੂੰ, ਤੁਸੀਂ ਦੇਖਿਆ ਉਹ ਦੁਸ਼ਟ ਆਤਮਾ ਕੀ ਕਹਿ ਰਿਹਾ ਕਿ ਇਹ ਕੀ ਕੀਤਾ ਤੂੰ, ਹੁਣੇ ਹੀ ਬੇਬੀ ਇੰਪਾਰਟ ਕਰ ਦਿੱਤਾ ਇਹਦੇ। ਕਿਉਂਕਿ ਜਦੋਂ ਇਹ ਭਵਨ ਦੇ ਅੰਦਰ ਸੀ ਉਸ ਸਮੇਂ ਜਿੱਦਾਂ ਹੀ ਸ਼ਬਦ ਬੋਲਿਆ ਪਵਿੱਤਰ ਆਤਮਾ ਜੀ ਨੇ, ਉਸੇ ਟਾਈਮ ਬੇਬੀ ਇਹਦੇ ਗਰਭ ਚ ਆ ਗਿਆ ਸੀ, ਉਸੇ ਟਾਈਮ।
ਪਾਪਾ ਜੀ, ਮੈਂ ਸਾਰੀ ਕਲੀਸਿਆ ਨੂੰ ਦਿਖਾਣਾ ਚਾਹੁੰਦੀ ਹਾਂ ਵੀ ਜਿਵੇਂ ਮੈਨੂੰ ਬੇਬੀ ਪਾਪਾ ਤੇ ਮੰਮਾ ਫੜਾ ਰਹੇ ਨੇ।
ਪਾਪਾ ਜੀ, ਹੁਣ ਮੈਂ ਦਿਖਾਣਾ ਚਾਹੁੰਦੀ ਹਾਂ, ਇੱਥੇ ਮੰਮਾ ਤੇ ਪਾਪਾ ਆਣ, ਮੈਨੂੰ ਆਪ ਖੁਦ ਦਿਸੇ ਜੇ ਮੰਮਾ ਤੇ ਪਾਪਾ ਬੇਬੀ ਫੜਾ ਰਹੇ ਨੇ।
ਹਾਂ, ਅੱਛਾ, ਤੁਸੀਂ ਉੱਥੇ ਖੜੇ ਹੋਏ ਜਦੋਂ ਪ੍ਰੇਅਰ ਹੋ ਰਹੀ?
ਹਾਂਜੀ। ਹਾਂਜੀ।
ਤੇ ਉੱਥੇ ਖੜਿਆ ਨਹੀਂ, ਅੱਖਾਂ ਬੰਦ ਚ ਦੇਖਿਆ ਕਿ?
ਅੱਖਾਂ ਬੰਦ ਚ ਵੇਖਿਆ ਸੀ।
ਹਾਂ।
ਮੰਮਾ ਤੇ ਪਾਪਾ ਬੇਬੀ ਖੁਦ ਦੇਖ ਰਹੇ, ਫੜਾ ਰਹੇ ਨੇ ਮੈਨੂੰ।
ਹਾਂ।
ਪਾਪਾ ਜੀ, ਬੇਬੀ 9 ਮਹੀਨਿਆਂ ਬਾਅਦ ਆਇਆ ਤੇ ਚਿਹਰਾ ਮੈਨੂੰ ਉਦਾਂ ਹੀ ਦਾ ਹੀ ਦਿਖਿਆ ਹੈ।
ਓਹੋ, ਇਸ ਛੁਟਕਾਰੇ ਦੀ ਗੱਲ ਕਰ ਰਹੇ ਹਾਂ। ਤੁਸੀਂ ਕਿੰਨੇ ਚਿਰ ਤੋਂ ਪ੍ਰਭੂ ਚ ਔਰ ਪਹਿਲਾ ਬੱਚਾ ਲੈਣ ਦੇ ਲਈ ਕੀ ਕੁਝ ਕੀਤਾ?
ਪਾਪਾ ਜੀ, ਮੈਂ ਪੇਕਾ ਪਰਿਵਾਰ ਤੋਂ ਪ੍ਰਭੂ ਚ ਹਾਂ ਤੇ ਸਹੁਰਾ ਪਰਿਵਾਰ ਨਹੀਂ ਮੰਨਦਾ। ਤੇ ਪੇਕੇ ਪਰਿਵਾਰ ਚ ਮੇਰਾ ਵੀਰਾ ਮੈਨੂੰ ਲੈ ਕੇ ਆਇਆ ਸੀ।
ਅੱਛਾ।
ਤੇ ਪਹਿਲੇ ਸੰਡੇ ਅਸੀਂ ਚੋਰੀ ਨਾਲ ਗਏ ਸੀ ਘਰ ਤੋਂ।
ਅੱਛਾ।
ਅਸੀਂ ਕਿਹਾ ਵੀ ਅਸੀਂ ਦਵਾਈ ਲੈਣ ਚੱਲੇ ਆ, ਅਸੀਂ ਵੀ ਕਿਤੇ ਜਾ ਨਹੀਂ ਰਹੇ।
ਹਾਂ।
ਤੇ ਸਾਨੂੰ ਫਿਰ ਵੀ ਘਰ ਪਤਾ ਲੱਗ ਗਿਆ ਸੀ ਵੀ ਤੁਸੀਂ ਚੱਲੇ ਤੇ ਕਿਤੇ ਬੰਦਗੀ ਤੇ, ਤੇ ਵਾਪਸ ਮੁੜ। ਤੇ ਪਾਪਾ ਜੀ, ਅਸੀਂ ਰਾਸਤੇ 'ਚ ਖੜ ਗਏ ਤੇ ਸਾਨੂੰ ਫੋਨ ਤੇ ਫੋਨ ਆਈ ਜਾਣਾ ਵੀ ਤੁਸੀਂ ਘਰ ਆ ਜਾਓ। ਅਸੀਂ ਕਿਹਾ ਅਸੀਂ ਜਾਣਾ ਤੇ ਇੱਕ ਵਾਰ ਜਾਣਾ ਹੀ ਜਾਣਾ ਹੈ। ਤੇ ਜਦੋਂ ਅਸੀਂ ਰਾਤ ਨੂੰ ਘਰ ਆਣਾ ਸੀ, ਫਿਰ ਵੀ ਕਹਿੰਦੇ ਵੀ ਤੁਸੀਂ ਘਰ ਨਹੀਂ ਆਣਾ। ਅਸੀਂ ਪ੍ਰਾਰਥਨਾ ਸੁਣੀ, ਗਵਾਹੀਆਂ ਸੁਣੀਆਂ। ਪਹਿਲੇ ਸੰਡੇ ਗਵਾਹੀ ਵੀ ਬੇਬੀ ਦੀ ਸੁਣੀ ਸੀ। ਉਹ ਗਵਾਹੀ ਸੁਣ ਕੇ ਮੈਂ ਬੜੀ ਰੋਈ ਤੇ ਨਾਲੇ ਗਵਾਹੀ ਨੂੰ ਰਿਸੀਵ ਕੀਤਾ ਕਿ ਇਹ ਗਵਾਹੀ ਮੇਰੇ ਲਈ ਹੈ ਪਹਿਲੇ ਸੰਡੇ ਹੀ। ਤੇ ਮੈਂ ਬੇਬੀ ਦਾ ਸੂਟ ਵੀ ਲੈ ਕੇ ਆਈ, ਘਰ ਅਸੀਂ ਆਏ ਤੇ ਪਾਪਾ ਜੀ, ਸਾਡੇ ਘਰ ਕੋਈ ਵੀ ਨਹੀਂ ਬੋਲਾ ਸੀ ਸਾਨੂੰ। ਜਦੋਂ
ਔਰ ਉਸ ਤੋਂ ਬਾਅਦ?
ਪਾਪਾ ਜੀ, ਪੰਜਵੇਂ ਸੰਡੇ ਬੇਬੀ ਰਿਸੀਵ ਕਰ ਲਿਆ ਸੀ। ਤੇ
ਔਰ ਪੂਰੇ ਟਾਈਮ ਦੇ ਬਾਅਦ ਅਗਰ ਤੁਸੀਂ ਇਹਦੀ ਡੇਟ ਚੈੱਕ ਕਰੋਗੇ ਪੁਰਾਣੀ, ਉਸ ਦਿਨ 27 ਅਗਸਤ ਸੀ।
ਹਾਂਜੀ।
ਔਰ ਬੇਬੀ ਨੇ ਕਿਹੜੀ ਡੇਟ ਨੂੰ ਜਨਮ ਲਿਆ?
ਇਹਨੇ 28।
ਹਾਲੇਲੂਇਆ।
27। ਜਿਹੜੀ ਵੀਡੀਓ ਦੇਖੀ ਤੁਸੀਂ ਕਿ ਉੱਥੇ ਹੀ ਭਵਨ 'ਚ ਸਵਰਗਦੂਤ ਉਤਰੇ ਮੇਰੇ ਔਰ ਦਾਸੀ ਦੇ ਰੂਪ 'ਚ, ਪਰਮੇਸ਼ਵਰ ਦੀ ਬੇਟੀ ਦੇ ਰੂਪ 'ਚ ਇਹਨੂੰ ਪਕੜਾਇਆ ਬੇਬੀ। ਔਰ ਉਸੇ ਟਾਈਮ ਜਿਹੜੀ ਅੰਦਰ ਸੀ ਦੁਸ਼ਟ ਆਤਮਾ, ਉਹ ਰੌਲਾ ਪਾਉਣ ਲੱਗੀ ਕਿ ਮੈਂ ਨਹੀਂ ਦੇਣਾ ਸੀ, ਇਹਨੂੰ ਰੋਲਣਾ ਸੀ, ਇਹਨੂੰ ਮਾਰਨਾ ਸੀ। ਮੈਂ ਕਿਹੜੇ ਬੰਧਨਾਂ ਦੀ ਗੱਲ ਕਰ ਰਿਹਾ, ਕਿਹੜੇ ਕਿਹੜੇ ਬੰਧਨਾਂ ਦੀ ਗੱਲ ਪ੍ਰਭੂ ਯਿਸੂ ਨੇ ਕੀਤੀ? ਇਹਨਾਂ ਬੰਧਨਾਂ ਦੀ। ਤੁਹਾਨੂੰ ਪਤਾ ਸੀ ਪਹਿਲਾਂ ਕਿ ਦੁਸ਼ਟ ਆਤਮਾ ਨਹੀਂ ਬੱਚਾ ਹੋਣ ਦਿੰਦੀ?
ਨਹੀਂ ਸੀ ਪਤਾ ਪਾਪਾ ਜੀ।
ਸੁਣੋ, ਪਤਾ ਸੀ ਪਹਿਲਾਂ? ਕਹਿੰਦੇ ਨਹੀਂ ਪਤਾ। ਕਿਉਂ? ਕਿਉਂਕਿ ਪ੍ਰਭੂ ਯਿਸੂ ਮਸੀਹ ਦੇ ਨਾਲ, ਉਹਦੀ ਮਹਾ ਸਾਮਰਥ ਦੇ ਨਾਲ ਕਦੀ ਟੱਕਰਾ ਹੀ ਨਹੀਂ ਹੋਇਆ, ਕਦੀ ਸਾਹਮਣਾ ਹੀ ਨਹੀਂ ਹੋਇਆ। ਪਰ ਜਦੋਂ ਹੋਇਆ, ਉਹ ਦੁਸ਼ਟ ਆਤਮਾ ਨੇ ਬੋਲਿਆ ਸੀ ਕਿ ਮੈਂ ਇਹਨੂੰ ਅੱਜ ਥੋੜੀ ਫੜਿਆ, ਇਹਨੂੰ ਤੇ ਮੈਂ ਬਚਪਨ ਤੋਂ ਫੜਿਆ।
ਔਰ ਜਿਹੜਾ ਕੰਮ ਪਰਮੇਸ਼ਵਰ ਨੇ ਕੀਤਾ, ਉਹ ਗਰਭ ਚ ਬੇਬੀ ਉਸੇ ਦਿਨ ਹੀ ਆਇਆ। ਔਰ ਤੁਸੀਂ 27 ਸਤੰਬਰ ਤੋਂ, ਅਗਸਤ ਤੋਂ ਗਿਣੋ, ਸਤੰਬਰ ਇੱਕ ਮਹੀਨਾ, ਅਕਤੂਬਰ 2, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੇ ਮਈ। 27 ਮਈ ਨੂੰ, 27 ਅਗਸਤ ਨੂੰ ਬੇਬੀ ਦਿੱਤਾ ਪਰਮੇਸ਼ਰ ਨੇ ਉੱਥੇ ਖੜੇ ਨੂੰ, ਇਸ ਬੀਬੀ ਨੂੰ, ਖੜੀ ਹੋਈ ਨੂੰ, ਕਿਉਂਕਿ ਜਦ ਪਵਿੱਤਰ ਆਤਮਾ ਜੀ, ਜਿਨ੍ਹਾਂ ਦਾ ਮੈਂ ਸਵਾਗਤ ਕਹਿਣਾ, ਜਦੋਂ ਉਹਦਾ ਸਵਾਗਤ ਕਰਦੇ ਆ ਨਾ, ਪੱਥਰਾਂ ਚੋਂ ਵੀ ਗਰਭ ਪੈਦਾ ਕਰ ਦਿੰਦਾ ਉਹ। ਇਸੇ ਲਈ ਪ੍ਰਭੂ ਯਿਸੂ ਨੇ ਕਿਹਾ ਸੀ ਕਿ ਪਰਮੇਸ਼ਵਰ ਉਹ ਪਰਮੇਸ਼ਵਰ ਆ ਜਿਹੜਾ ਅਬਰਾਹਮ ਲਈ ਪੱਥਰਾਂ ਚੋਂ ਬਾਲਕ ਪੈਦਾ ਕਰ ਦੇਗਾ। ਉਸ ਪਰਮੇਸ਼ਵਰ ਦੀ ਮਹਾ ਸਾਮਰਥ ਦੀ ਗੱਲ ਕਰਦੇ ਆ। ਉਹਨੂੰ ਨਹੀਂ ਕਿ ਤੁਹਾਡੇ ਹਾਲਾਤ ਕਿੱਦਾਂ ਦੇ ਆ, ਉਹਨੂੰ ਨਹੀਂ ਤੁਹਾਡੀ ਗਰੀਬੀ ਹੈ, ਤੁਸੀਂ ਪੜ੍ਹੇ ਲਿਖੇ ਆ, ਉੱਚ ਕੋਟੀ ਕੀ ਹੈ, ਤੁਹਾਡੀ ਬੈਕਗ੍ਰਾਉਂਡ ਕੀ ਹੈ, ਕੋਈ ਮਤਲਬ ਨਹੀਂ ਉਹਦੇ ਨਾਲ। ਜਿੱਦਣ ਉਹ ਰੀਝ ਗਿਆ ਜਾਂ ਜਿੱਥੇ ਉਹ ਹੈਗਾ ਉੱਥੇ ਖੜੇ ਆ, ਉਹਨੇ ਤੁਹਾਨੂੰ ਚੰਗਾ ਕਰਨਾ ਹੀ ਕਰਨਾ। ਜਦੋਂ ਤੁਹਾਡਾ ਵਿਸ਼ਵਾਸ, ਕਹਿੰਦੇ ਪਹਿਲੀ ਵਾਰ ਗਏ, ਮੈਨੂੰ ਮਿਲੇ, ਕਿਉਂਕਿ ਮੈਂ ਮਿਲਦਾ, ਮਿਲਣ ਦੀ ਕੋਈ ਫੀਸ ਨਹੀਂ, ਲੈਣ ਦੀ ਕੋਈ ਫੀਸ ਨਹੀਂ, ਤੇਲ ਪਾਣੀ ਦੀ ਕੋਈ ਫੀਸ ਨਹੀਂ, ਸਭ ਕੁਝ ਫ੍ਰੀ ਹੈ ਪਿਆਰਿਓ। ਇੱਥੇ ਸੋਨਾ ਨਹੀਂ ਖਾਣਾ, ਖਾਣੇ ਦੋ ਫੁਲਕੇ ਹੀ ਹੈ, ਜਿੰਨੀ ਮਰਜ਼ੀ ਮਾਇਆ ਲੁੱਟ ਲੋ, ਤੇ 500 ਸਾਲ ਨਹੀਂ ਜਿਉਂਦੇ ਰਹਿਣਾ। ਨਾ ਨਾ ਨਾ, ਇਸੇ ਲਈ ਜਿਹੜਾ ਟਾਈਮ ਮਿਲਿਆ ਉਹ ਦਿਖਾਉਣਾ ਹੈ ਲੋਕਾਂ ਨੂੰ ਕਿ ਯਿਸੂ ਜ਼ਿੰਦਾ, ਉਹਦੀ ਗਵਾਹੀ ਘਰ ਘਰ, ਉਹਦੀ ਮਹਾ ਸਾਮਰਥ ਘਰ ਘਰ ਪਹੁੰਚਾਉਣੀ ਹੈ, ਤਾਂ ਕਿ ਪਰਮੇਸ਼ਵਰ ਦੇ ਲੋਕ ਪਰਿਵਾਰਾਂ ਸਮੇਤ ਛੁਡਾਏ ਜਾਣ। ਔਰ ਮਿਲਿਆ ਗਿਆ ਉੱਥੇ, ਇਹਨਾਂ ਨੂੰ ਦੱਸਿਆ ਕਿ ਚਲੋ ਬਈ ਲੈ ਲਓ ਕੱਪੜੇ, ਤੇ ਮੇਰੇ ਮੂੰਹ ਵੱਲ ਦੇਖਦੇ ਸੀਗੇ ਕਿ ਇੰਨੇ ਦਾਅਵੇ ਨਾਲ ਕੌਣ ਕਹਿ ਸਕਦਾ। ਕਿਉਂ? ਕਿਉਂਕਿ ਮੈਨੂੰ ਪਤਾ ਹੈ ਮੇਰੇ ਬਾਪ ਦਾ, ਜਿਵੇਂ ਤੁਹਾਨੂੰ ਤੁਹਾਡੇ ਪਾਪੇ ਦਾ ਪਤਾ ਨਾ ਕਿ ਇਹਨੂੰ ਜੋ ਕਵਾਂਗੇ ਲੈ ਦੇਗਾ ਉਹ, ਕਿਉਂਕਿ ਤੁਹਾਡੇ ਪਾਪੇ ਨਾਲ ਤੁਹਾਡੇ ਸਬੰਧ ਸਹੀ ਆ, ਤੁਹਾਡੇ ਅੰਦਰੋਂ ਸਹੀ ਹੈ। ਜਦੋਂ ਪਾਪੇ ਨੂੰ ਪਤਾ ਇਹਨੂੰ 100 ਰੁਪਇਆ ਦਿੱਤਾ, ਇਹਨੇ ਹੋਰ ਕੁਝ ਕਰਨਾ, ਉਹਨੇ ਚਵਾਨੀ ਨਹੀਂ ਦੇਣੀ। ਜਦੋਂ ਉਹਨੂੰ ਪਤਾ ਕਿ ਇਹਨੇ ਸਹੀ ਕੰਮ ਤੇ।